ਦੋਸਤੋ, ਜਿਵੇਂ ਕਿ ਤੁਸੀਂ ਇਹ ਵੀਡੀਓ ਸਾਰੇ ਦੇਖ ਚੁੱਕੇ ਆ, ਸੋਸ਼ਲ ਮੀਡੀਆ ਤੇ ਪਿਛਲੇ 1-2 ਦਿਨਾਂ ਦੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਬਲਜਿੰਦਰ ਸਿੰਘ ਨਾਂ ਦਾ ਕੋਈ ਇਹ ਬਾਬਾ ਬਣਿਆ ਹੋਇਆ ਹੈ। ਆਪਾਂ ਬੇਸ਼ੱਕ ਇਹਨੂੰ ਬਾਬਾ ਕਹਿ ਦਿੰਨੇ ਆ ਲਿਬਾਸ ਦੇਖ ਕੇ, ਪਰ ਬਾਬਾ ਸ਼ਬਦ ਹੈ ਜਿਹੜਾ ਉਹ ਬਹੁਤ ਵੱਡਾ ਸ਼ਬਦ ਹੈ, ਬਹੁਤ ਉੱਤਮ ਸ਼ਬਦ ਹੈ, ਜਿਹੜਾ ਬਹੁਤ ਮਹਾਨ ਪੁਰਖਾਂ ਲਈ ਵਰਤਿਆ ਜਾਂਦਾ ਹੈ। ਇਹਨਾਂ ਲੋਕਾਂ ਨੇ ਬੇਸ਼ੱਕ ਲਿਬਾਸ ਪਾਏ ਹੋਏ ਨੇ ਸਾਧੂਆਂ ਵਾਲੇ, ਸਿੱਖਾਂ ਵਾਲੇ ਜਾਂ ਕਿਸੇ ਹੋਰ ਵੀ ਧਰਮ ਦੇ ਪਾਏ ਹੋ ਸਕਦੇ ਆ, ਪਰ ਇਹ ਲੋਕਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਰਹੇ ਨੇ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਬਾਬੇ ਬਾਰੇ ਕਾਫੀ ਕੁਝ, ਇਸ ਪਖੰਡੀ ਬਾਰੇ ਕਹਿ ਦਿੰਨੇ ਆ ਆਪਾਂ, ਬਾਬਾ ਸ਼ਬਦ ਤਾਂ ਬਾਬਾ ਸ਼ਬਦ ਦੀ ਤੌਹੀਨ ਆ ਇਹਨਾਂ ਲੋਕਾਂ ਨੂੰ ਬਾਬਾ ਕਹਿਣਾ। ਇਸ ਪਖੰਡੀ ਬਾਰੇ ਕਾਫੀ ਕੁਝ ਸਾਹਮਣੇ ਲੈ ਕੇ ਆਂਦਾ ਵੀ ਕਿਵੇਂ ਕਿਸ ਤਰ੍ਹਾਂ ਇਹ ਇੱਕ ਔਰਤ ਨੂੰ ਆਪਣੇ ਬਹਿਕਾਵੇ ਦੇ ਵਿੱਚ ਲੈ ਕੇ ਆਉਂਦਾ ਤੇ ਫਿਰ ਬਾਅਦ ਚ ਉਹਦਾ ਸਰੀਰਕ ਸ਼ੋਸ਼ਣ ਕੀਤਾ ਜਾਂਦਾ। ਹੁਣ ਤੁਸੀਂ ਇਹ ਦੇਖੋ ਵੀ ਉਹ ਜਿਹੜੀ ਔਰਤ ਹੈ, ਉਹ ਕਹਿ ਰਹੀ ਆ ਵੀ ਉਹ ਸਭ ਤੋਂ ਪਹਿਲਾਂ ਇਸ ਜੋ ਵੀ ਇਹ ਜਗ੍ਹਾ ਤੇ ਇਹ ਰਹਿੰਦਾ ਗਾ, ਗੁਰਦੁਆਰਾ ਚਰਨ ਘਾਟ ਸਾਹਿਬ ਬਣਾਇਆ ਹੋਇਆ, ਠਾਠ ਨਾਲ ਸੰਬੰਧਿਤ ਹੈ ਇਹ। ਕਹਿੰਦੇ ਵੀ ਉਹਨਾਂ ਦੀ ਮਾਤਾ ਸੀ ਜਿਹੜੀ, ਉਹ ਬਿਮਾਰ ਸੀ, ਕੈਂਸਰ ਤੋਂ ਪੀੜਤ ਸੀ। ਉਸ ਦੇ ਇਲਾਜ ਲਈ ਓੜ-ਪੋੜ ਕਰਦੇ ਜਿਹੜੇ ਹੈਗੇ ਆ, ਉਹ ਇਸ ਬਾਬੇ ਦੇ ਸੰਪਰਕ ਦੇ ਵਿੱਚ ਆ ਜਾਂਦੇ ਨੇ ਤੇ ਹੌਲੀ-ਹੌਲੀ ਬਾਬਾ ਜਿਹੜਾ ਉਹਨਾਂ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾ ਲੈਂਦਾ ਤੇ ਉਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਨਾਲ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਉਹ ਵੀਡੀਓ ਆਡੀਓ ਜਿਹੜੀਆਂ ਆਪਾਂ ਸੁਣੀਆਂ, ਮੈਂ ਹੁਣ ਬੋਲ ਕੇ ਨਹੀਂ ਦੱਸ ਸਕਦਾ ਕਿਉਂਕਿ ਕਾਫੀ ਜ਼ਿਆਦਾ ਜਿਹੜੀਆਂ ਗੱਲਾਂ ਬਾਤਾਂ ਗੀਆਂ ਉਹਨਾਂ ਨੇ ਦੱਸੀਆਂ ਵੀ ਕਿਸ ਤਰ੍ਹਾਂ ਬਾਬਾ ਉਹਨਾਂ ਨੂੰ ਆਪਦਾ ਸ਼ਿਕਾਰ ਬਣਾਉਂਦਾ ਰਿਹਾ। ਸੁਣਨ ਦੇ ਵਿੱਚ ਆਇਆ ਵੀ ਬਾਬੇ ਤੇ ਜਿਹੜੇ ਹੱਥ ਆ ਕਾਨੂੰਨ ਦੇ ਵੀ ਪੈ ਚੁੱਕੇ ਨੇ, ਬਾਬੇ ਤੇ ਕਾਰਵਾਈ ਆ ਜਿਹੜੀ ਉਹ ਹੋ ਗਈ ਇਸ ਪਖੰਡੀ ਤੇ। ਸੌਰੀ, ਮੈਂ ਬਾਬਾ ਸ਼ਬਦ ਵਰਤਿਆ। ਹੁਣ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦਾ ਢੋਂਗ ਰਚਿਆ, ਰੰਗ ਬਰੰਗਾ ਜਿਹਾ ਬਣਿਆ ਹੋਇਆ ਪਖੰਡੀ ਕਿਸ ਤਰ੍ਹਾਂ ਕਾਫੀ ਸਾਰਾ ਜਿਹੜਾ ਧਾਰਮਿਕ ਜਿਹੜਾ ਸਿਸਟਮ ਆ ਉਹ ਇਹਨੇ ਆਪਦੇ ਸਰੀਰ ਦੇ ਦੁਆਲੇ ਬੁਣਿਆ ਹੋਇਆ। ਹੁਣ ਲਿਬਾਸ ਤਾਂ ਧਰਮੀ ਹੈ, ਪਰ ਜਿਹੜਾ ਅੰਦਰ ਸ਼ੈਤਾਨ ਬੈਠਾ ਹੈ ਉਹ ਧਰਮੀ ਨਹੀਂ ਹੈਗਾ। ਅਸੀਂ ਜਿਹੜੀ ਪਹਿਚਾਣ ਆ ਉਹ ਬਾਹਰੀ ਲਿਬਾਸ ਤੋਂ ਕਰ ਲੈਂਦੇ ਆ। ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਅਕਸਰ ਹੀ ਵਾਪਰਦੀਆਂ ਰਹਿੰਦੀਆਂ, ਸੁਣਨ ਦੇ ਵਿੱਚ ਆਉਂਦੀਆਂ ਰਹਿੰਦੀਆਂ, ਬਹੁਤ ਸਾਰੀਆਂ ਬੀਬੀਆਂ ਭੈਣਾਂ ਇਹਨਾਂ ਲੋਕਾਂ ਦਾ ਸ਼ਿਕਾਰ ਹੋ ਜਾਂਦੀਆਂ।
ਕਿਉਂਕਿ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ, ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਥੋੜ੍ਹੀ ਜਿਹੀ ਕਮਜ਼ੋਰ ਹੁੰਦੀ ਆ। ਮੈਂ ਇਹ ਕਹਿ ਦਿਆਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਹੁਤੇ ਸੁਚੱਜੇ ਸੁਹਿਰਦ ਬੀਬੀਆਂ ਵੀ ਹੈਗੀਆਂ ਜਿਹੜੀਆਂ ਬਾਣੀ ਪੜ੍ਹਦੀਆਂ, ਵਿਚਾਰਦੀਆਂ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਬਹੁਤ ਸਾਰੀਆਂ ਬੀਬੀਆਂ ਇਸ ਮੱਕੜ ਜਾਲ ਦੇ ਵਿੱਚ ਫਸ ਜਾਂਦੀਆਂ। ਉਹ ਕਿਤੇ ਨਾ ਕਿਤੇ ਇਹਨਾਂ ਪਖੰਡੀ ਸਾਧਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੀਆਂ। ਹੌਲੀ ਹੌਲੀ ਇਹ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਦੀਆਂ ਹਵਸਾਂ ਦਾ ਸ਼ਿਕਾਰ ਬਣਾ ਲੈਂਦੇ ਨੇ। ਹੁਣ ਦੇਖੋ, ਬੀਬੀ ਨੇ ਦੱਸਿਆ ਵੀ ਇੱਕ ਕਮਰੇ ਦੇ ਅੰਦਰ ਕਮਰਾ ਬਣਾਇਆ ਹੋਇਆ। ਪਹਿਲਾਂ ਆਪਾਂ ਵੱਡੇ ਲੈਵਲ ਦੇ ਜਿਹੜੇ ਵੱਡੇ ਬਣੇ, ਉਹ ਵੱਡੇ ਪਖੰਡੀ ਹੁੰਦੇ ਸੀ ਨਾ, ਜਿਨ੍ਹਾਂ ਦਾ ਮਤਲਬ ਕਿ ਜਿਨ੍ਹਾਂ ਦੇ ਥੋੜ੍ਹੇ ਜਿਹੇ ਭਗਤ ਜ਼ਿਆਦੇ ਹੁੰਦੇ ਸੀਗੇ, ਵੱਡਾ ਖੇਤਰ ਹੁੰਦਾ ਸੀ, ਉਹਨਾਂ ਦੀਆਂ ਇਹੋ ਜਿਹੀਆਂ ਖਬਰਾਂ ਸੁਣਦੇ ਹੁੰਦੇ ਸੀ। ਪਰ ਹੁਣ ਜਿਹੜੀ ਇਹ ਖਬਰ ਆ, ਇਹ ਤਾਂ ਇੱਕ ਆਮ ਪਿੰਡਾਂ ਦੇ ਵਿੱਚ ਕਿਸੇ ਸਥਿਤ ਸਥਾਨ ਦੀ ਹੈ। ਗੱਲ ਉੱਥੇ ਹੀ ਫੇਰ ਆ ਜਾਂਦੀ ਆ ਵੀ ਲਿਬਾਸ ਦੇਖ ਕੇ ਕਿਸੇ ਨੂੰ ਧਰਮੀ ਨਾ ਮੰਨਿਆ ਕਰੋ। ਗੱਲ ਲਿਬਾਸ ਤੇ ਆ ਕੇ ਮੁੱਕ ਜਾਂਦੀ ਹੈ। ਹੁਣ ਲਿਬਾਸ ਤਾਂ ਇਹਦਾ ਵੀ ਧਰਮ ਵਾਲਾ ਹੈ, ਤੇ ਪਰ ਇਹ ਧਾਰਮਿਕ ਜਗ੍ਹਾ ਤੇ ਬੈਠ ਕੇ ਕੰਮ ਕਿਹੋ ਜਿਹੇ ਕਰ ਰਹੇ ਆ, ਕਿਸ ਤਰ੍ਹਾਂ ਮਤਲਬ ਕਿ ਆਪਦਾ ਜਿਹੜਾ ਹੈਗਾ ਲੋਕਾਂ ਨੂੰ ਲੁੱਟ ਦਾ ਜਾਲ ਵਸਾ ਰਿਹਾ। ਇਹਨੇ ਦੇਖੋ ਵੀ ਕਿਸ ਤਰ੍ਹਾਂ ਕਿਸੇ ਦੀ ਬਿਮਾਰੀ ਤੋਂ ਕਿਸ ਤਰ੍ਹਾਂ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਵੀ ਹਰ ਰੋਜ਼ ਸਾਡੇ ਸਾਹਮਣੇ ਕਿਸੇ ਨਾ ਕਿਸੇ ਪਖੰਡੀ ਦੀ ਘਟਨਾ ਜਿਹੜੀ ਸਾਹਮਣੇ ਆ ਜਾਂਦੀ ਹੈ। ਯਾਰ, ਅਸੀਂ ਸਮਝਦੇ ਕਿਉਂ ਨਹੀਂ? ਹੈਰਾਨੀ ਦੀ ਗੱਲ ਤਾਂ ਇਹ, ਅਸੀਂ ਸਮਝਦੇ ਕਿਉਂ ਨਹੀਂ? ਅਸੀਂ ਅੱਜ ਸੁਣ ਲਈ, ਇੱਧਰਲੇ ਕੰਨ ਵਿੱਚ ਦੀ ਪਾ ਲਈ, ਦੂਸਰੇ ਵਿੱਚ ਦੀ ਕੱਢਤੀ। ਅਸੀਂ ਫੇਰ ਕਿਸੇ ਨਾ ਕਿਸੇ ਪਖੰਡੀ ਦੇ ਜਾਲ ਦੇ ਵਿੱਚ ਫਸ ਜਾਂਦੇ ਹਾਂ। ਲੋੜ ਆ ਸਾਨੂੰ ਸਾਡੀ ਜਿਹੜੀ ਮਾਨਸਿਕਤਾ ਉਹਨੂੰ ਸਖਤ ਕਰਨ ਦੀ, ਉਹਨੂੰ ਸੱਚ ਦੇ ਰਸਤੇ ਤੇ ਤੋਰਨ ਦੀ। ਤੁਸੀਂ ਬਾਣੀ ਕਿਸੇ ਤੋਂ ਮਤਲਬ ਕਿ ਸੁਣਨੀ ਪੜ੍ਹਨੀ ਜ਼ਿਆਦੇ ਪਸੰਦ ਕਰਦੇ ਹੋ। ਬਾਣੀ ਸੁਣਨੀ ਚਾਹੀਦੀ ਆ, ਸੰਗਤ ਕਰਨੀ ਚਾਹੀਦੀ ਆ, ਪਰ ਉਹ ਦੇਹਧਾਰੀ ਦਾ ਪੂਜਕ ਨਹੀਂ ਬਣਨਾ ਚਾਹੀਦਾ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਨਾ ਕਿ ਕਿਸੇ ਦੇਹਧਾਰੀ ਦੇ। ਜੇ ਕੋਈ ਇਨਸਾਨ ਗੁਰਬਾਣੀ ਬਾਰੇ ਸੁਚੱਜੀ ਨੌਲੇਜ ਰੱਖਦਾ ਹੈ, ਸਾਨੂੰ ਗੁਰਬਾਣੀ ਸੁਣਾਉਂਦਾ ਹੈ, ਕੀਰਤਨ ਕਰਦਾ ਹੈ ਜਾਂ ਕਿਸੇ ਧਾਰਮਿਕ ਜਗ੍ਹਾ ਤੇ ਬਿਰਾਜਮਾਨ ਹੈ, ਉਹਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਪਰ ਯਾਰ, ਸਾਨੂੰ ਇੰਨੇ ਵੀ ਪਾਗਲ ਨਹੀਂ ਹੋਣਾ ਚਾਹੀਦਾ ਵੀ ਉਹਨਾਂ ਦੇ ਡੇਰਿਆਂ ਦੇ ਜਾਂ ਜਿੱਥੇ ਵੀ ਧਰਮ ਸਥਾਨ ਤੇ ਉਹ ਬੈਠੇ ਨੇ, ਉਹਨਾਂ ਦੇ ਕਮਰਿਆਂ ਤੱਕ ਅਸੀਂ ਚਲੇ ਜਾਂਦੇ ਹਾਂ ਤੇ ਬਾਅਦ ਦੇ ਵਿੱਚ ਦੁਨੀਆ ਦੀ ਮਜ਼ਾਕ ਦਾ ਪਾਤਰ ਬਣ ਜਾਂਦੇ ਹਾਂ।
ਮੈਨੂੰ ਨਹੀਂ ਲੱਗਦਾ ਵੀ ਬਹੁਤੇ ਜਿਹੜੇ ਲੋਕ ਆ ਸੁਹਿਰਦਤਾ ਨਾਲ ਇਹਨਾਂ ਮੈਟਰਾਂ ਨੂੰ ਲੈਂਦੇ ਹੋਣਗੇ, ਕਿਉਂਕਿ ਦੁਨੀਆ ਦਾ ਇੱਕ ਦਸਤੂਰ ਆ, ਦੁਨੀਆ ਤਮਾਸ਼ਾ ਬਹੁਤ ਦੇਖਦੀ ਹੈ। ਹੁਣ ਇੱਥੇ ਵੀ ਗੱਲ ਤਮਾਸ਼ੇ ਤੇ ਆ ਕੇ ਰੁਕ ਜਾਂਦੀ ਆ। ਹੁਣ ਮਤਲਬ ਕਿ ਦੁਨੀਆ ਨੇ ਇਹਨੂੰ ਮਤਲਬ ਕਿ ਸੋਚਣਾ ਨਹੀਂ, ਦੁਨੀਆ ਨੇ ਦੇਖਿਆ ਇਦਾਂ ਹੋ ਗਿਆ, ਉਦਾਂ ਹੋ ਗਿਆ, ਫੇਰ ਅੱਗੇ ਲੰਘ ਜਾਣਾ, ਕੱਲ ਨੂੰ ਕਿਸੇ ਨਵੇਂ ਪਖੰਡੀ ਦੀ ਫੇਰ ਵੀਡੀਓ ਆ ਜਾਂਦੀ ਆ। ਭਾਈ ਅੰਮ੍ਰਿਤਪਾਲ ਸਿੰਘ ਨੇ ਕਾਫੀ ਜਿਹੜੇ ਇਹੋ ਜਿਹੇ ਕੰਮ ਕੀਤੇ ਨੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਕਾਫੀ ਕੁਝ ਸਾਹਮਣੇ ਲਿਆਂਦਾ। ਪਿੱਛੇ ਜਿਹੇ ਇੱਕ ਰੇਪ ਪੀੜਤ ਜਿਹੜੀ ਲੜਕੀ ਸੀ, ਉਹਦੇ ਹੱਕ 'ਚ ਵੀ ਭਾਈ ਸਾਹਿਬ ਨੇ ਆਵਾਜ਼ ਉਠਾਈ। ਬਹੁਤ ਸੋਹਣਾ ਉਪਰਾਲਾ, ਔਰਤਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਨਾ। ਇਸ ਔਰਤ ਦੇ ਨਾਲ ਵੀ ਭਾਈ ਸਾਹਿਬ ਖੜੇ ਨੇ ਤੇ ਉਹਨੂੰ ਵੀ ਬਲ ਮਿਲਿਆ ਵੀ ਇਸ ਪਖੰਡੀ ਦਾ ਜਿਹੜਾ ਉਹਨੇ ਕਾਲਾ ਚਿੱਠਾ ਸੀ ਲੋਕਾਂ ਦੇ ਸਾਹਮਣੇ ਰੱਖਤਾ। ਹੁਣ ਲੋਕਾਂ ਨੂੰ ਵੀ ਲੋੜ ਹੈ ਵੀ ਸਿੱਖਿਆ ਲੈਣ ਦੀ, ਕਿਉਂਕਿ ਹਰ ਰੋਜ਼ ਤਾਂ ਇਹ ਹੈ ਨਹੀਂਗਾ ਵੀ ਹਰ ਰੋਜ਼ ਇੱਕ ਪਖੰਡੀ ਫੜ ਲਓ, ਲੋਕਾਂ ਦੇ ਸਾਹਮਣੇ ਉਜਾਗਰ ਕਰ ਦਿਓ, ਤੁਸੀਂ ਕੱਲ ਨੂੰ ਨਵਾਂ ਪਖੰਡੀ ਲੱਭ ਲੈਣਾ। ਮੈਂ ਵਾਰ-ਵਾਰ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਦੇਹਧਾਰੀ ਜਿਹੜੇ ਲੋਕ ਨੇ, ਪਖੰਡਵਾਦ ਫੈਲਾ ਰਹੇ ਨੇ, ਢੌਂਗੀ ਨੇ, ਧਾਰਮਿਕ ਪਹਿਰਾਵਾ ਪਾ ਲੈਂਦੇ ਨੇ, ਉਹਨਾਂ ਦੇ ਮਖੌਟਿਆਂ ਤੋਂ ਬਚੋ। ਉਹਨਾਂ ਦੇ ਪਹਿਰਾਵਾ ਕੁਝ ਹੋਰ ਹੁੰਦਾ, ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ। ਸਮਝ ਆ ਜਿਹੜੀ ਆਪਣੀ, ਉਹਨੂੰ ਤੇਜ਼ ਕਰੋ, ਤੀਖਣ ਬੁੱਧੀ ਵਾਲੇ ਬਣੋ। ਇਹ ਤੁਹਾਨੂੰ ਥੋੜੇ ਬਹੁਤੇ ਜਿਹੜੇ ਸਾਇੰਟੀਫਿਕ ਸਿਸਟਮ ਆ, ਉਹਦੇ ਆਧਾਰ ਤੇ ਤੁਹਾਨੂੰ ਕੋਈ ਨਾ ਕੋਈ ਕਰਾਮਾਤ ਬਣਾ ਲੈਂਦੇ ਆ, ਸੋਟੀ ਮੱਡੀ ਤੇ ਡਰਾ ਲੈਂਦੇ ਆ, ਜਾਂ ਇਹਨਾਂ ਕੋਲ ਇੱਕ ਢੌਂਗ ਜਿਹਾ ਰਚਿਆ ਹੁੰਦਾ, ਬਾਬਾ ਜੀ ਤਪੱਸਿਆ ਤੇ ਨੇ, ਬਾਬਾ ਜੀ ਭੋਰੇ 'ਚ ਨੇ। ਆ ਹੁਣ ਭੋਰੇ ਵਾਲੇ ਦੀਆਂ ਕਰਤੂਤਾਂ ਹੀ ਆ, ਕਹਿੰਦੇ ਭੋਰੇ ਤੋਂ ਅੱਗੇ ਵੀ ਇੱਕ ਕਮਰਾ, ਗੁਫਾ ਤੋਂ ਅੱਗੇ ਵੀ ਇੱਕ ਕਮਰਾ। ਤਾਂ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਗੁਰਬਾਣੀ ਦੇ ਲੜ ਲੱਗੋ, ਪਖੰਡੀਆਂ ਦੇ ਲੜ ਨਾ ਲੱਗੋ। ਤੁਸੀਂ ਕਿਸੇ ਦੇਹਧਾਰੀ ਨੂੰ ਬਹੁਤ ਛੇਤੀ ਬਾਬਾ ਮੰਨ ਲੈਂਦੇ ਹੋ। ਬਾਬਾ ਸ਼ਬਦ ਬਹੁਤ ਮਹਾਨ ਹੈ। ਬਾਬਾ ਸ਼ਬਦ ਬਹੁਤ ਉੱਚੀ ਸੁੱਚੀ ਸ਼ਖਸੀਅਤ ਦੇ ਮਾਲਕਾਂ ਲਈ ਵਰਤਿਆ ਜਾਂਦਾ ਹੈ। ਅੱਜ ਤੁਸੀਂ ਤਾਂ ਜਣੇ ਖਣੇ ਨੂੰ ਬਾਬਾ ਬਣਾ ਲੈਂਦੇ ਹੋ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਰ ਹੁੰਦੀਆਂ ਫਿਰਦੀਆਂ ਤੇ ਤੁਹਾਡੇ ਘਰ ਨੂੰ ਲੁੱਟ ਕੇ ਖਾ ਜਾਂਦੇ ਨੇ। ਤੁਹਾਡੇ ਪੈਸੇ ਤੇ ਪਖੰਡੀ ਆ ਜਿਹੜੇ ਵਿਹਲੇ ਮੌਜਾਂ ਕਰਦੇ ਤੁਰੇ ਫਿਰਦੇ ਨੇ। ਆ ਹੁਣ ਇਹਦੇ ਦੇਖਿਆ ਸੀ ਕਿੰਨੇ ਰੰਗ ਬਰੰਗ ਜੇ ਕੱਢੇ ਹੋਏ ਸੀ, ਬੜਾ ਚਮਕੀਲਾ ਜਿਹਾ ਬਣਿਆ ਹੋਇਆ ਸੀ, ਬੜੇ ਜਿਹੜਾ ਹੈਗਾ ਲਾਹੋ ਲਿਬਾਸ ਜੇ ਬਣਾਏ ਹੋਏ ਸੀਗੇ, ਢੰਗ ਜੇ ਬਹੁਤ ਕੀਤੇ ਹੋਏ ਸੀਗੇ। ਹੁਣ ਢੰਗਾਂ ਜਿਹਾਂ ਥੱਲਿਓਂ ਕੀ ਨਿਕਲਿਆ?
ਉਹੀ ਕੁਝ ਜਿਹੜਾ ਪਹਿਲਾਂ ਵਾਲਿਆਂ ਤੋਂ ਨਿਕਲਦਾ ਰਿਹਾ ਬਹੁਤਿਆਂ ਦਾ। ਜੋ ਸਤਿਕਾਰਤ ਸੱਜਣ ਨੇ ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਅਦਾਰੇ ਦੇ ਵਿੱਚ, ਕਿਸੇ ਵੀ ਧਰਮ ਦੇ ਵਿੱਚ, ਉਹ ਢੌਂਗ ਜੇ ਨਹੀਂ ਬਾਹਲੇ ਕਰਦੇ। ਉਹ ਤੁਹਾਨੂੰ ਆਮ ਲੋਕਾਂ ਦੀ ਤਰ੍ਹਾਂ ਮਿਲਣਗੇ। ਉਹਨਾਂ ਦਾ ਜਿਹੜਾ ਪਹਿਰਾਵਾ ਹੋਊ, ਉਹ ਵੀ ਤੁਹਾਨੂੰ ਕੋਈ ਵੱਖਰਾ ਨਹੀਂ ਲੱਗੂਗਾ। ਇਹਨੇ ਤਾਂ ਹੁਣ ਵਾਹਵਾ ਕੁਝ ਜਿਹਾ ਕੀਤਾ ਹੋਇਆ ਸੀਗਾ। ਮੈਂ ਤਾਂ ਇਹਦੀ ਫੋਟੋ ਦੇਖ ਕੇ ਹੈਰਾਨ ਸੀਗਾ ਵੀ ਬਲਾ ਲਾਮੋ ਲਸ਼ਕਰ ਜਿਹਾ ਕੀਤਾ ਬਾਬੇ ਨੇ। ਹੁਣ ਕਈ ਵਾਰੀ ਜੇ ਇਹਨਾਂ ਤੇ ਇਸ ਤਰ੍ਹਾਂ ਦੇ ਸਵਾਲ ਕਰਦੇ ਹੋ ਵੀ ਇਹ ਢੰਗ ਕਰਦੇ ਆ, ਤਾਂ ਇਹ ਕਹਿ ਦਿੰਦੇ ਆ ਜੀ ਸਾਡੇ ਕੱਪੜੇ ਪਾਏ ਨਹੀਂ ਜਰਦੇ, ਅਸੀਂ ਕਿਹੜਾ ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾ ਸਕਦੇ, ਸਾਡਾ ਵੀ ਨਿੱਜੀ ਜੀਵਨ ਆ। ਉਹ ਭਾਈ, ਜੇ ਨਿੱਜੀ ਜੀਵਨ ਆ ਤਾਂ ਫਿਰ ਆਪਦਾ ਕੰਮ ਕਰੋ, ਆਪਦੇ ਘਰ 'ਚ ਬਹਿ ਕੇ ਆਪਦੇ ਨਿੱਜੀ ਜੀਵਨ ਦੇ ਅਨੁਸਾਰ ਜ਼ਿੰਦਗੀ ਜਿਉ। ਫਿਰ ਤੁਸੀਂ ਧਾਰਮਿਕ ਸਥਾਨਾਂ ਦੀ ਆੜ 'ਚ ਰਹਿ ਕੇ ਤਾਂ ਇਸ ਤਰ੍ਹਾਂ ਦੇ ਕੰਮ ਨਾ ਕਰੋ। ਤੁਸੀਂ ਧਾਰਮਿਕ ਸਥਾਨਾਂ ਦੀ ਆੜ ਦੇ ਵਿੱਚ ਬਹਿ ਕੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਹੋ। ਅਸੀਂ ਤਾਂ ਤਾਂ ਬੋਲਦੇ ਹਾਂ, ਸਾਨੂੰ ਬੋਲਣਾ ਪੈਂਦਾ ਹੈ। ਜਦੋਂ ਤੁਸੀਂ ਲੋਕਾਂ ਦੀ ਲੁੱਟ ਕਰਦੇ ਹੋ, ਲੋਕਾਂ ਦੀ ਸਰੀਰਕ, ਮਾਨਸਿਕ, ਧਨ ਦੀ ਲੁੱਟ ਕਰਦੇ ਹੋ, ਸਾਰੇ ਕਾਸੇ ਦੀ ਲੁੱਟ ਤੁਹਾਡੇ ਕੋਲ ਆ ਤੇ ਤੁਸੀਂ ਐਸ਼ ਪ੍ਰਸਤੀ ਕਰਦੇ ਹੋ ਤੇ ਸਾਡੇ ਲੋਕ ਦਸਾਂ ਨਹੁੰਆਂ ਦੀ ਕਿਰਤ ਬਾਬਾ ਸਮਝ ਕੇ ਸੋਨੂੰ ਚੜ੍ਹਾਵਾ ਦੇ ਜਾਂਦੇ ਨੇ। ਸੋ ਭਾਈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਭ ਤੋਂ ਪਹਿਲਾਂ ਪਹਿਚਾਣੋ ਵੀ ਪੈਸੇ ਦੀ ਲੋੜ ਕਿੱਥੇ ਆ, ਕਿਸ ਇਨਸਾਨ ਨੂੰ ਕਿਹੜੀ ਚੀਜ਼ ਦੀ ਲੋੜ ਆ। ਅੱਜ ਕੋਈ ਸਾਡੇ ਆਲੇ ਦੁਆਲੇ ਕਿਸੇ ਬਿਮਾਰੀ ਨਾਲ ਤਾਂ ਨਹੀਂ ਜੂਝ ਰਿਹਾ, ਕੋਈ ਆਰਥਿਕ ਮੰਦੀ ਨਾਲ ਤਾਂ ਨਹੀਂ ਜੂਝ ਰਿਹਾ, ਕੋਈ ਆਲੇ ਦੁਆਲੇ ਕੋਈ ਧੀ ਭੈਣ ਵਿਆਹ ਦੀ ਉਮਰ ਹੈ ਤੇ ਪੈਸੇ ਦੀ ਤੰਗੀ ਹੈ, ਉਸ ਸਮੱਸਿਆ ਚੋਂ ਤਾਂ ਨਹੀਂ ਕੋਈ ਪਰਿਵਾਰ ਲੰਘ ਰਿਹਾ। ਇਹਨਾਂ ਸਾਰੀਆਂ ਗੱਲਾਂ ਤੇ ਸਾਨੂੰ ਧਿਆਨ ਦੇਣ ਦੀ ਲੋੜ ਆ, ਪਰ ਅਸੀਂ ਤਾਂ ਯਾਰ ਇਹਨਾਂ ਬਾਬਿਆਂ 'ਚ ਹੀ ਫਸੇ ਬੈਠੇ ਆ। ਸੋ ਬੇਨਤੀ ਆ ਵੀ ਇਹਨਾਂ ਪਖੰਡੀਆਂ ਦੇ ਲਿਬਾਸ ਦੇਖ ਕੇ ਨਾ ਡਰਿਆ ਕਰੋ, ਪਹਿਚਾਣੋ ਇਹਨਾਂ ਨੂੰ ਤੇ ਬਾਬੇ ਨਾਨਕ ਦੀ ਬਾਣੀ ਨਾਲ ਜੁੜ ਜਾਓ, ਇਹ ਤੋਂ ਵੱਡਾ ਕੋਈ ਨਹੀਂ। ਧੰਨਵਾਦ, ਸਤਿ ਸ਼੍ਰੀ ਅਕਾਲ।